रहीम। माशाअल्लाह, आप हजरात को देख रहा है, सामने मस्जिद का काम रुका हुआ है इस टाइम और अनकरीब ही इंशाअल्लाह ਇਸ ਮਸਜਿਦ ਦਾ ਕੰਮ ਆਪਾਂ ਚਲਾਵਾਂਗੇ। ਕਮੇਟੀਆਂ ਦੇ ਨਾਲ ਮਸ਼ਵਰਾ ਕਰਕੇ, ਮੌਲਵੀ ਮਸ਼ਵਰਾ ਕਰਕੇ ਉਸ ਤੋਂ ਬਾਅਦ ਅਸੀਂ ਕੰਮ ਚਲਾਵਾਂਗੇ। ਮਾਸ਼ਾਅੱਲਾ, ਮਸਜਿਦ ਦਾ ਕੰਮ ਜੋ ਹੈ ਬਹੁਤ ਹੀ ਜਲਦੀ ਸ਼ਾਨਦਾਰ ਬਣਾਉਣ ਦਾ ਇਰਾਦਾ ਹੈ। ਨਕਸ਼ਾ ਬਣਵਾਇਆ ਆਪਣੇ ਬੱਗਾ ਠੇਕੇਦਾਰ ਸਾਹਿਬ ਮਾਣੂੰਕੇ ਔਰ ਇਸ ਨਕਸ਼ੇ ਦੇ ਹਿਸਾਬ ਨਾਲ ਹੀ ਅਸੀਂ ਆਪਣਾ ਕੰਮ ਚਲਾਣਾ ਹੈ। ਇਸ ਦੇ ਵਿੱਚ ਬਹੁਤ ਜ਼ਿਆਦਾ ਖਰਚਾ ਹੈ। ਆਪ ਸਭੀ ਹਜ਼ਰਾਤ ਸੇ ਗੁਜ਼ਾਰਿਸ਼ ਹੈ ਕਿ ਜਿੰਨਾ ਵੀ ਹੋ ਸਕਦੇ ਵੱਧ ਤੋਂ ਵੱਧ ਮਸਜਿਦ ਨੂੰ ਮਦਦ ਕਰਨ, ਕੋਈ ਸਰੀਏ ਦੇ ਨਾਲ, ਕੋਈ ਸੀਮਿੰਟ ਦੇ ਨਾਲ, ਕੋਈ ਬਜਰੀ ਦੇ ਨਾਲ, ਕੋਈ ਰੇਤੇ ਦੇ ਨਾਲ, ਜਿਹਨੂੰ ਜੋ ਵੀ ਹੋ ਸਕਦਾ ਹੈ ਭਾਈ, ਜ਼ਿਆਦਾ ਸੇ ਜ਼ਿਆਦਾ ਮਸਜਿਦ ਨੂੰ ਮਦਦ ਕਰਨ।
ਹਾਂਜੀ, ਅਸਲਾਮ ਅਲੈਕਮ, ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ। ਇਹ ਮ- ਮਸਜਿਦ ਦਾ ਕੰਮ ਪਿੰਡ ਮਾਣੂੰਕੇ ਗਿੱਲ, ਜ਼ਿਲ੍ਹਾ ਮੋਗਾ, ਇਸ ਦਾ ਕੰਮ ਕਾਫੀ ਟਾਈਮ ਤੋਂ ਰੁਕਿਆ ਹੋਇਆ ਹੈ ਜੀ। ਸਾਡੇ ਇਮਾਮ ਸਾਹਿਬ ਵੀ ਅੱਜ ਸਾਡੇ 'ਚ ਹਾਜ਼ਰ ਨਹੀਂ ਗੇ। ਅਸੀਂ ਅੱਜ ਜੁਮੇ ਦੀ ਨਮਾਜ਼ ਅਦਾ ਕਰਨ ਆਏ ਹੋਏ ਸੀਗੇ ਤੇ ਅੱਜ ਕੰਮ ਧੰਦਿਆਂ ਕਰਕੇ ਨਹੀਂ ਆ ਸਕੇ ਤੇ ਸਾਡੇ ਚਾਚਾ ਜੀ ਇੱਧਰ ਸ਼ੌਕਤ ਅਲੀ ਜੀ ਹੈਗੇ ਆ ਤੇ ਅਸੀਂ ਹੁਣ ਇੱਕ ਤਰੀਕ ਨੂੰ ਕੰਮ ਸ਼ੁਰੂ ਕਰਾਂਗੇ ਜੀ। ਇੱਕ ਅੱਧੇ ਦਿਨ ਵਿੱਚ ਅਸੀਂ ਮੰਨ ਲਓ ਮਸ਼ਵਰਾ ਕਰਾਂਗੇ, ਇਮਾਮ ਸਾਹਿਬ ਸਾਡੇ ਆ ਜਾਣਗੇ, ਸਾਡੇ ਪ੍ਰਧਾਨ ਸਾਹਿਬ ਬੂਟਾ ਖਾਨ ਜੀ, ਉਹਨਾਂ ਨਾਲ ਵੀ ਰਾਏ ਸਲਾਹ ਕਰਾਂਗੇ ਤੇ ਕਮੇਟੀ ਦੇ ਜੋ ਵੀ ਮੈਂਬਰ ਸਾਹਿਬਾਨ ਤੇ ਪਿੰਡ ਦੇ ਜਿੰਨੇ ਵੀ ਸਾਡੇ ਘਰਾਂ ਦੇ ਭਾਈਚਾਰਾ ਹੈ, ਸਾਰਿਆਂ ਨਾਲ ਰਾਏ ਸਲਾਹ ਕਰਾਂਗੇ, ਕਿਉਂਕਿ ਅਸੀਂ ਇਹ ਮਸਜਿਦ ਨੂੰ ਬਹੁਤ ਵਧੀਆ ਲੁੱਕ ਦੇਣੀ ਚਾਹੁੰਦੇ ਸੀਗੇ ਜੀ। ਤੇ ਇਸ ਕਰਕੇ ਪਹਿਲਾਂ ਇਹਦਾ ਮ- ਪਿੰਡ ਮਾਣੂੰਕੇ ਗਿੱਲਾਂ ਵਿੱਚ ਪਤਾ ਲੱਗੇ ਮਸਜਿਦ ਤਿਆਰ ਹੋਈ ਹੈ, ਕਿਉਂਕਿ ਇਹ ਅੱਲਾ ਦਾ ਘਰ ਆ। ਅੱਲਾ ਦੇ ਘਰ ਵਿੱਚ ਜੋ ਵੀ ਆਪਾਂ ਦਾਨ ਕਰਦੇ ਆ, ਆਪਣਾ ਉਸ ਨਾਲ ਘਟਦਾ ਨਹੀਂ, ਵਾਧਾ ਹੁੰਦਾ। ਇਹ ਆਪਣੀ ਸੋਚ ਹੁੰਦੀ ਆ ਕਿ ਦਾਨ ਕਰਨਾ ਕਦੇ ਆਪਣਾ ਕੁਝ ਘਟ ਜਾਂਦਾ, ਲੇਕਿਨ ਨਹੀਂ, ਅਸੀਂ ਵੀ ਜਿੰਨੇ ਜੋਗੇ ਆ ਥੋੜਾ ਬਹੁਤ ਯੋਗਦਾਨ ਅਸੀਂ ਪਾਉਂਦੇ ਆ। ਤੇ ਸਾਰੇ ਭਰਾਵਾਂ ਨੂੰ ਹੱਥ ਜੋੜ ਕੇ ਗੁਜ਼ਾਰਿਸ਼ ਹੈ ਕਿ ਵੀ ਜੋ ਵੀ ਜਿੰਨਾ ਆਪਾਂ ਦਾਨ ਇੱਥੇ ਕਰ ਸਕਦੇ ਆ ਤੇ ਆਪਾਂ ਪਿੰਡ ਦੀ ਸ਼ਾਨ ਬਣਾਈਏ। ਤੇ- ਤੇ ਆਹ ਪਿਛਲੀ ਸਾਈਡ ਤੁਸੀਂ ਦੇਖ ਰਹੇ ਆ, ਇਹ ਸਾਡੇ ਕੰਮ ਕਰਿਆ ਤੇ ਨਕਸ਼ਾ ਅਸੀਂ ਤਿਆਰ ਕਰਵਾ ਕੇ ਦਿੱਤਾ ਤੇ ਨਾਲ ਅਸੀਂ ਵੀ ਉਹਨਾਂ ਦੇ ਮੰਨ ਕੇ ਚੱਲੋ ਆਹ ਲੈਂਟਰ ਵਗੈਰਾ ਪਵਾਇਆ। ਤੇ ਹੁਣ ਮੌਲਵੀ ਸਾਹਿਬ ਨੇ ਮੈਨੂੰ ਜ਼ਿੰਮੇਵਾਰੀ ਦਿੱਤੀ ਕਿ ਵੀ ਅੱਗੇ ਵਾਲਾ ਕੰਮ ਤੁਸੀਂ ਤਿਆਰ ਕਰਨਾ। ਅਸੀਂ ਉਹਨਾਂ ਨੂੰ ਕਿਹਾ ਵੀ ਕੰਮ ਧੰਦੇ ਆਪਣੇ ਛੱਡ ਕੇ ਅਸੀਂ ਫਿਰ ਵੀ ਇਸ ਕੰਮ ਨੂੰ ਸਿਰੇ ਲਾਵਾਂਗੇ। ਤੇ ਹੁਣ ਇੱਧਰ ਜੋ ਫਰੰਟ ਹੈ, ਇਹਦੇ ਉੱਪਰ ਦੋ ਮਨਾਰ ਬਣਨੇ ਆ ਤੇ ਜਾਣੀ ਲੈਂਟਰ ਦਾ ਖਰਚਾ ਕਾਫੀ ਹੋ ਜਾਣਾ ਤੇ ਸਕੁਅਰ ਫੁੱਟ ਘੱਟ ਤੋਂ ਘੱਟ ਵੀ ਤਿੰਨ ਹਜ਼ਾਰ ਚਾਰ ਹਜ਼ਾਰ ਸਕੁਅਰ ਫੁੱਟ ਇਹਦੀ ਸਲੈਬ ਬਣ ਜਾਣੀ ਆ। ਤੇ ਹੁਣ ਸਾਡੇ ਕੋਲ ਬੱਜਰੀ, ਰੇਤਾ ਤੇ ਸੀਮੈਂਟ ਇਹ ਚੀਜ਼ ਦੀ ਕਮੀ ਆ। ਜਿੰਨਾ ਵੀ ਹੋ ਸਕਦਾ ਅਸੀਂ ਉਹਨਾਂ ਮੰਨ ਕੇ ਚੱਲੋ ਵੀ ਕਰਦੇ ਆ, ਬਾਕੀ ਸਾਡੀ ਜ਼ਰੂਰ ਹੈਲਪ ਕੀਤੀ ਜਾਵੇ। ਜਿੰਨੇ ਵੀ ਸਾਡੇ ਐਨ ਆਰ ਭਾਈ ਬਾਹਰ ਬੈਠੇ ਨੇ, ਉਹ ਵੀ ਸਾਡੀ ਜ਼ਰੂਰ ਮਦਦ ਕਰਨ। ਇਸ ਲਈ ਸਾਰਿਆਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਬਹੁਤ ਬਹੁਤ।